ਮਾਲੀ ਸਾਹਿਬ, ਪ੍ਰਧਾਨ ਸਾਹਿਬ ਨੇ ਮਾਫੀ ਮੰਗ ਲਈ ਹੈ।
ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ।
ਸੁਖਬੀਰ ਸਿੰਘ ਦੇ ਭਾਸ਼ਣ ਮੈਂ ਅੱਜ ਸਾਰਾ ਸੁਣਿਆ, ਉਹਦੇ ਵਿੱਚ ਕਿਤੇ ਵੀ ਪਛਤਾਵਾ ਨਹੀਂ ਦਿਸ ਰਿਹਾ ਮੈਨੂੰ।
ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਪੱਚੀ ਮਿੰਟ ਦਾ ਭਾਸ਼ਣ ਦਿੱਤਾ, ਉਸ ਵਿੱਚ ਉਹ ਬਦਲੇ ਬਦਲੇ ਨਜ਼ਰ ਆਏ ਜਾਂ ਉਹੀ ਹੈ ਅੰਦਰ ਰੂਹ?
ਮੈਨੂੰ ਤਾਂ ਨਹੀਂ ਬਦਲੇ ਹੋਏ ਨਜ਼ਰ ਆਏ। ਪੰਜਾਬ ਨੂੰ ਸਹੀ ਅਰਥਾਂ 'ਚ ਅਕਾਲੀ ਦਲ ਦੀ ਲੋੜ ਆ। ਇਹ ਅਕਾਲੀ ਦਲ 'ਚ ਨਿਘਾਰ ਸ਼ੁਰੂ ਹੋਇਆ ਉੱਨੀ ਸੌ ਛਿਆਨਵੇਂ ਤੋਂ ਬਾਅਦ, ਜਦੋਂ ਬਾਦਲ ਪੂਰੀ ਤਰ੍ਹਾਂ ਪਾਵਰਫੁਲ ਹੋ ਗਿਆ। ਸ਼੍ਰੋਮਣੀ ਕਮੇਟੀ ਦਾ ਹਾਊਸ ਬਦਲਤਾ ਚੋਣ ਦੇ ਨਾਲ। ਅਕਾਲੀ ਦਲ ਇਸ ਸਮੇਂ ਲੀਹੋਂ ਲੱਥਾ ਹੋਇਆ, ਲੀਹੋਂ ਲੱਥਾ ਹੋਇਆ ਸਿਆਸੀ ਫੈਸਲਿਆਂ ਕਰਕੇ। ਉਹ ਲੀਹ ਨੂੰ ਇਹ ਬਦਲਣ ਨੂੰ ਤਿਆਰ ਨਹੀਂ। ਬੰਦੇ ਇਕੱਠੇ ਕਰ ਲਓ, ਬੰਦੇ ਬਦਲ ਲਓ, ਇਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ।
ਕੀ ਅੱਜ ਦੀ ਮਾਫੀ ਨਾਲ ਫਰਕ ਨਹੀਂ ਪੈਣਾ?
ਨਹੀਂ ਪੈਣਾ। ਸਾਰੇ ਸ਼ਿਕਾਰੀ ਪੁਲਿਸ ਅਫਸਰ ਐਸਐਸਪੀ ਲਾਏ, ਉਹਦਾ ਸਿੱਟਾ ਆ ਕੇ ਡੀਜੀਪੀ ਸੈਣੀ ਨੂੰ ਵੀ ਲਾਇਆ। ਬਰਗਾੜੀ ਵਾਲੀ ਬੇਅਦਬੀ ਆਮ ਬੇਅਦਬੀ ਨਹੀਂ ਸੀ। ਮੋਦੀ ਸਰਕਾਰ ਨੇ ਜਿੰਨੇ ਰਾਜਾਂ ਤੋਂ ਅਧਿਕਾਰ ਖੋਹੇ, ਉਹ ਸਾਰਿਆਂ ਦੀ ਇਹਨਾਂ ਨੇ ਹਮਾਇਤ ਕੀਤੀ। ਆਖਰ ਦੇ ਵਿੱਚ ਆ ਕੇ ਤਿੰਨ ਖੇਤੀ ਬਿੱਲਾਂ ਦੀ ਹਮਾਇਤ ਕੀਤੀ ਨਾ।
ਤੁਹਾਨੂੰ ਲੱਗਦਾ ਸੁਖਬੀਰ ਬਾਦਲ ਦੇ ਧਿਆਨ 'ਚ ਨਹੀਂ ਇਹ ਗੱਲਾਂ, ਅਣਜਾਣ ਨੇ ਉਹ ਇਹਨਾਂ ਗੱਲਾਂ ਤੋਂ?
ਉਹਨਾਂ ਨੇ ਮਿੱਥ ਕੇ ਕੀਤੀਆਂ ਨੇ, ਉਹਨਾਂ ਨੂੰ ਇਹ ਚੰਗੀਆਂ ਲੱਗਦੀਆਂ ਨੇ। ਦਸ ਸਾਲ ਮੌਕਾ ਤੁਹਾਨੂੰ ਮਿਲਿਆ, ਤੁਸੀਂ ਇੱਕ ਪੰਥ ਦਾ ਮਸਲਾ, ਇੱਕ ਪੰਜਾਬ ਦਾ ਮਸਲਾ ਹੱਲ ਕਰਾਇਆ ਕੋਈ? ਮੈਨੂੰ ਇਹ ਕੋਸ਼ਿਸ਼ ਕਰੋ। ਇਹ ਅੱਜ ਤੱਕ ਬੰਦੀ ਸਿੰਘਾਂ ਲਈ ਤੁਸੀਂ ਕੀਤਾ ਕੀ ਹੈ ਜੀ, ਮੈਨੂੰ ਇਹ ਦੱਸੋ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬੜਾ ਖਤਰਨਾਕ ਅੱਤਵਾਦੀ ਆ। ਜਿਵੇਂ ਅੱਜ bhagwant mann ਉਹ ਕਲਸੀ ਖਾਤਰ ਦੇ ਰਿਹਾ ਨਾ ਹਲਫਨਾਮਾ ਵੀ ਬਹੁਤ ਖਤਰਨਾਕ ਅੱਤਵਾਦੀ ਆ ਜੀ, ਜੇ ਪੰਜਾਬ ਚ ਆ ਗਿਆ ਜੀ ਅਮਨ ਕਾਨੂੰਨ ਹਿੱਲ ਜੂ। ਇਹਨਾਂ ਨੇ ਸਾਰੇ ਉਹ ਹਲਫੀਆ ਬਿਆਨ ਦਿੱਤੇ ਹੋਏ ਨੇ। ਅੱਜ ਵਾਲੀ ਮਾਫੀ ਦਾ ਅਮਲੀ ਤੌਰ ਤੇ ਮੈਨੂੰ ਲੱਗਦਾ ਕੋਈ ਅਰਥ ਨਹੀਂ ਬਣਦਾ। ਜਿਹੜੀ ਬਸਪਾ ਨੂੰ ਧੋਖਾ ਕੀਤਾ, ਵਿਸ਼ਵਾਸ ਕੀਤਾ, ਅੱਜ ਤੂੰ ਹੀ ਜ਼ੋਰ ਨਾਲ ਕਹਿਣਾ ਬਸਪਾ ਨਾਲ ਰਲ ਕੇ ਲੜਾਂਗੇ, ਉਦੋਂ ਕਿਉਂ ਛੱਡੀ ਸੀ? ਇਹਦਾ ਜਵਾਬ ਕੌਣ ਦਊ ਜੀ?
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਮਾਫੀ ਮੰਗ ਲਈ ਹੈ। ਅਕਾਲ ਤਖਤ ਸਾਹਿਬ ਤੋਂ ਨਤਮਸਤਕ ਹੋਏ ਨੇ ਔਰ ਆਖਿਆ ਕਿ ਜਿਹੜੀਆਂ ਸਾਡੇ ਕਾਰਜਕਾਲ ਦੇ ਵੇਲੇ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਮੰਗਦੇ ਆ ਤੇ ਅੱਗੇ ਮੌਕਾ ਮੰਗ ਲਿਆ ਕਿ ਅੱਗੇ ਜਦੋਂ ਸਾਨੂੰ ਮੌਕਾ ਤੁਸੀਂ ਦਿੱਤਾ ਤੇ ਅਸਲ ਦੋਸ਼ੀ ਵੀ ਫੜੇ ਜਾਣਗੇ ਤੇ ਉਹ ਚਿਹਰੇ ਵੀ ਤੁਹਾਡੇ ਸਾਹਮਣੇ ਲਿਆ ਕੇ ਖੜੇ ਕਰ ਦਿਆਂਗੇ, ਬੇਨਕਾਬ ਕਰ ਦਿਆਂਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ। ਮਰਹੂਮ ਸਾਬਕਾ ਮੁੱਖ ਮੰਤਰੀ parkash singh badal ਦੀ ਤਰਫੋਂ, ਪਾਰਟੀ ਵਰਕਰਾਂ ਤਰਫੋਂ, ਸਮੁੱਚੀ ਲੀਡਰਸ਼ਿਪ ਤਰਫੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਨੂੰ ਮਾਫ ਕਰੋ ਜੋ ਅਸੀਂ ਕੀਤਾ। ਇਸ ਮਸਲੇ ਦੇ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਫੇਰ ਉਸੇ ਤਰ੍ਹਾਂ ਹਰਿਆ ਭਰਿਆ ਹੋ ਜਾਵੇਗਾ ਜਾਂ ਹਾਲੇ ਉਹ ਦਿਨ ਦੂਰ ਨੇ? ਇਹ ਸਾਰੇ ਮਾਮਲੇ ਦੀ ਪੜਚੋਲ ਕਰਨ ਦੇ ਲਈ ਖਾਸ ਤੌਰ ਤੇ ਸਾਡੇ ਨਾਲ ਅੱਜ ਹਾਜ਼ਰ ਨੇ ਮਾਲਵਿੰਦਰ ਸਿੰਘ ਮਾਲੀ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮਾਲੀ ਸਾਹਿਬ, ਪ੍ਰਧਾਨ ਸਾਹਿਬ ਨੇ ਮਾਫੀ ਮੰਗ ਲਈ ਹੈ ਤੇ ਹੁਣ ਲੱਗਦਾ ਕਿ ਪਾਰਟੀ ਫਿਰ ਹੋ ਜਾਣੀ ਹੈ ਪੱਬਾਂ ਭਾਰ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਜਿਹੀ ਜੀ ਮੁਲਕ ਦੇ ਵਿੱਚ ਹਵਾ ਚੱਲ ਰਹੀ ਆ, ਉਹਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਆਪਣੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖਣ ਦੀ ਲੋੜ ਆ, ਨਹੀਂ ਪੈਰ ਨਹੀਂ ਲੱਗਣ ਦੇ ਰਿਹਾ ਮੋਦੀ।
ਹੂੰ
ਜੋ ਹਿੰਦੂਤਵ ਦਾ ਉਹਦਾ ਉਹ ਆ। ਇੰਡੀਆ ਗੱਠਜੋੜ ਬਣਿਆ, ਚਲੋ ਉਹਦਾ ਇੱਕ ਮੁਲਕ ਦਾ ਪ੍ਰਸੰਗ ਆ, ਪਰ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਖਲਾ, ਕਿਉਂਕਿ ਪੰਜਾਬ ਦੀ ਇੱਕ ਆਪਦੀ ਤਸਵੀਰ ਆ, ਆਪਦਾ ਇਤਿਹਾਸ ਆ, ਆਪਦੀਆਂ ਸਮੱਸਿਆਵਾਂ ਨੇ, ਆਪਦੇ ਮੁੱਦੇ ਨੇ, ਆਪਦਾ ਸੰਕਟ ਆ।
ਹੂੰ ਹੂੰ
ਇਹ ਬਦਲੀ ਹੋਈ ਹਾਲਤ 'ਚ ਜਿਵੇਂ ਕਹਿੰਦੇ ਨੇ ਸਰਵਾਈਵਲ ਆਫ ਦਾ ਫਿਟੈਸਟ, ਜਿਹੜਾ ਆਪਦੇ ਆਪ ਨੂੰ ਢੁਕਵੇਂ ਤਰੀਕੇ ਨਾਲ ਬਦਲ ਲੂ, ਮੁਲਕ ਤੇ ਪੰਜਾਬ ਦੀ ਹਾਲਤ ਅਨੁਸਾਰ ਢਾਲ ਲੂ, ਉਹ ਸਰਵਾਈਵ ਕਰੂ, ਨਹੀਂ ਕਿਸੇ ਦੇ ਪੈਰ ਨਹੀਂ ਲੱਗਣੇ।
ਜੀ, ਹੂੰ ਤੇ ਤੁਹਾਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਪੱਚੀ ਮਿੰਟ ਦਾ ਭਾਸ਼ਣ ਦਿੱਤਾ ਉਸ ਵਿੱਚ ਉਹ ਬਦਲੇ ਬਦਲੇ ਨਜ਼ਰ ਆਏ ਜਾਂ ਉਹੀ ਹੈ ਅੰਦਰ ਰੂਹ?
ਦੇਖੋ, ਮੈਨੂੰ ਤਾਂ ਨਹੀਂ ਬਦਲੇ ਹੋਏ ਨਜ਼ਰ ਆਏ। ਪੰਜਾਬ ਨੂੰ ਸਹੀ ਅਰਥਾਂ 'ਚ ਅਕਾਲੀ ਦਲ ਦੀ ਲੋੜ ਆ, ਨਵ ਖੇਤਰੀਵਾਦ ਦੀ ਲੋੜ ਆ, ਇਹ 'ਚ ਕੋਈ ਰੌਲਾ ਨਹੀਂ। ਪਰ ਜਿਹੜੇ ਹਿਸਾਬ ਨਾਲ ਸੁਖਬੀਰ ਸਿੰਘ ਦੇ ਭਾਸ਼ਣ ਮੈਂ ਅੱਜ ਸਾਰਾ ਸੁਣਿਆ, ਉਹਦੇ ਵਿੱਚ ਕਿਤੇ ਵੀ ਪਛਤਾਵਾ ਨਹੀਂ ਦਿਸ ਰਿਹਾ ਮੈਨੂੰ। ਜਿਵੇਂ ਕਹਿੰਦੇ ਨੇ ਨਾ, ਇਧਰ ਉਧਰ ਕੀ ਬਾਤ ਮਤ ਕਰ, ਇਹ ਬਤਾ ਕਾਫਲਾ ਕਿਉਂ ਲੁਟਾ, ਹਮੇਂ ਰਾਹਜਨੋਂ ਸੇ ਗਰਜ ਨਹੀਂ, ਤੇਰੀ ਰਹਿਬਰੀ ਕਾ ਸਵਾਲ ਹੈ।
ਜੀ।
ਬਿਨਾਂ ਸ਼ੱਕ shiromani akali dal ਦਾ ਇਤਿਹਾਸ ਸ਼ਾਨਦਾਰ ਆ, ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ, ਹਾਰਾਂ ਵੀ ਖਾਧੀਆਂ ਨੇ, ਗਲਤੀਆਂ ਵੀ ਕੀਤੀਆਂ ਨੇ, ਸੁਧਾਰ ਵੀ ਕੀਤੇ ਨੇ।
ਹੂੰ
ਪਰ ਅਸਲ ਸਮੱਸਿਆ ਸ਼ੁਰੂ ਹੋਈ ਉੱਨੀ ਸੌ ਛਿਆਨਵੇਂ ਤੋਂ।
ਹੂੰ
ਟੌਹੜਾ ਸਾਹਿਬ ਨਾਲ ਮੈਂ ਰਿਹਾ, ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਪਹਿਲਾਂ ਜਦੋਂ ਵੀ ਕਿਤੇ ਸੰਕਟ ਆਉਂਦਾ ਸੀ, ਜਿਹੜੇ ਸਰਦਾਰੜੇ ਹੁੰਦੇ ਸੀ ਉਹਨਾਂ ਦੇ ਵਿੱਚੋਂ ਬਾਦਲ ਸਾਹਿਬ ਹਮੇਸ਼ਾ ਹੀ ਪੰਥਕ ਸੁਰ ਦੇ ਨਾਲ ਰਹਿੰਦੇ ਸੀ।
ਜੀ, ਹੂੰ
ਜਿੱਥੇ ਵੀ ਕਿਤੇ ਟਕਰਾਅ ਆਇਆ, ਚਾਹੇ ਗੁਰਨਾਮ ਸਿੰਘ ਵੇਲੇ ਆਇਆ, ਚਾਹੇ ਬਰਨਾਲਾ ਵੇਲੇ ਆਇਆ, ਸਿਮਰਨਜੀਤ ਸਿੰਘ ਮਾਨ ਵੇਲੇ ਆਇਆ, ਪਰ ਹਮੇਸ਼ਾ ਉਹਨਾਂ ਦੀ ਨਿਗਾਹ ਸੱਤਾ ਤੇ ਰਹਿੰਦੀ ਸੀ।
ਜੀ, ਹੂੰ
ਈਵਨ ਬਰਨਾਲਾ ਸਰਕਾਰ ਵੇਲੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਪੀਕਰ ਬਣ ਜਾਓ, ਇਹ ਸਰਕਾਰ ਨੇ ਸਿੱਧੇ ਰਾਹ ਤੇ ਨਹੀਂ ਚੱਲਣਾ, ਇਹਦਾ ਹਿੱਸਾ ਨਾ ਬਣੋ।
ਜੇ ਉਹਨਾਂ ਦੀ ਨਜ਼ਰ ਸੱਤਾ ਤੇ ਰਹਿੰਦੀ ਸੀ, ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਨੇ ਅੱਜ ਝੂਠ ਫੇਰ ਬੋਲ ਦਿੱਤਾ। ਇਹ ਜਦੋਂ ਕਿਹਾ ਕਿ ਅਸੀਂ ਤੇ ਕਦੇ ਸੱਤਾ ਲਈ ਲੜਾਈ ਨਹੀਂ ਲੜੀ, ਸ਼੍ਰੋਮਣੀ ਅਕਾਲੀ ਦਲ ਤਾਂ ਅਨਿਆਂ ਦੇ ਖਿਲਾਫ ਔਰ ਵਿਰੋਧ ਉਹਦੀ ਕਰਦਾ ਰਿਹਾ।
ਕਈ ਫੈਸਲੇ ਤਾਂ ਅਕਾਲੀ ਦਲ ਦੇ ਨੇ ਜੀ। ਜਿਵੇਂ ਬਾਦਲ ਸਾਹਿਬ ਨੇ ਪਹਿਲੀ ਚੋਣ ਆ ਜਿਹੜੀ ਕਾਂਗਰਸ ਦੀ ਟਿਕਟ ਤੇ ਲੜੀ, ਉਹ ਅਕਾਲੀ ਦਲ ਦਾ ਫੈਸਲਾ ਸੀ। ਪਰ ਅਕਾਲੀ ਦਲ ਨੇ ਜਦੋਂ ਇਹ ਫੈਸਲਾ ਕੀਤਾ ਵੀ ਛੱਡ ਕੇ ਕਾਂਗਰਸ ਨੂੰ ਆ ਜਾਓ, ਬਾਦਲ ਸਾਹਿਬ ਮੁੜੇ ਨਹੀਂ ਸੀ। ਹੋਰ ਕਈ ਮੁੜ ਗਏ ਸੀ, ਇਹ ਉੱਥੇ ਹੀ ਰਹੇ। ਇਹਨਾਂ ਨੇ ਉਸੇ ਤਰ੍ਹਾਂ ਆਪਦਾ ਸੱਤਾ ਦਾ ਜਾ ਕੇ ਤੋਂ ਵਿਧਾਇਕਸ਼ਿਪ ਦਾ ਆਨੰਦ ਮਾਣਿਆ।
ਹੂੰ
ਜਿਹੜਾ ਮੈਂ ਸਵਾਲ ਉਠਾਉਣਾ ਚਾਹੁੰਦਾ, ਇਹ ਅਸਲ ਸਵਾਲ ਆ ਸਿਆਸਤ ਦਾ, ਸਿਆਸੀ ਪੋਜੀਸ਼ਨਾਂ ਦਾ, ਘਟਨਾਵਾਂ ਦਾ ਸਵਾਲ ਨਹੀਂ ਹੈ।
ਜੀ, ਹੂੰ ਜੀ,
ਘਟਨਾਵਾਂ ਵੀ ਹੈਗੀਆਂ ਨੇ, ਬੱਜਰ ਗਲਤੀਆਂ ਕੀਤੀਆਂ ਨੇ। ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ, ਪਰ ਹੁਣ ਉਸ ਗੱਲ ਦਾ ਫੇਰ ਵੀ ਪ੍ਰਸੰਗ ਬਣਦਾ।
ਹੂੰ
ਇਹ ਅਕਾਲੀ ਦਲ ਚ ਨਿਘਾਰ ਸ਼ੁਰੂ ਹੋਇਆ ਉੱਨੀ ਸੌ ਛਿਆਨਵੇਂ ਤੋਂ ਬਾਅਦ, ਜਦੋਂ ਬਾਦਲ ਪੂਰੀ ਤਰ੍ਹਾਂ ਪਾਵਰਫੁਲ ਹੋ ਗਿਆ।
ਜੀ, ਜੀ,
ਸ਼੍ਰੋਮਣੀ ਕਮੇਟੀ ਦਾ ਹਾਊਸ ਬਦਲਤਾ ਚੋਣ ਦੇ ਨਾਲ, ਉਹ ਤੇ ਕੰਟਰੋਲ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਤੇ ਕੰਟਰੋਲ ਹੋ ਗਿਆ ਤੇ ਮੁੜ ਕੇ ਸਰਕਾਰ ਤੇ ਕੰਟਰੋਲ ਹੋ ਗਿਆ।
ਉੱਨੀ ਸੌ ਛਿਆਨਵੇਂ ਵੇਲੇ ਅਕਾਲੀ ਦਲ ਦਾ ਬਸਪਾ ਨਾਲ ਗੱਠਜੋੜ ਸੀ, ਕਾਸ਼ੀ ਰਾਮ ਨਾਲ ਗੱਠਜੋੜ ਸੀ। ਟੌਹੜਾ ਸਾਹਿਬ ਦਾ ਉਹ ਗੱਠਜੋੜ ਕਰਾਉਣ 'ਚ ਬਹੁਤ ਵੱਡਾ ਰੋਲ ਸੀ, ਫੈਸਲਾ ਕੁਨ ਰੋਲ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਨਾ ਤਾਂ ਆਪਾਂ ਨੂੰ ਕਾਂਗਰਸ ਫਿੱਟ ਆਉਣੀ ਆ, ਨਾ ਭਾਜਪਾ ਫਿੱਟ ਆਉਣੀ ਆ, ਇਹ ਦਲਿਤ ਵਰਗ ਆ ਜਿਹੜਾ, ਜੇ ਇਹਦੇ ਨਾਲ ਸਾਡਾ ਗੱਠਜੋੜ ਰਹੂਗਾ ਤਾਂ ਇਹ ਸਾਨੂੰ ਸਿੱਖੀ ਸਿਧਾਂਤਾਂ ਤੇ ਸਿੱਖ ਫਲਸਫੇ ਤੇ ਖੜਨ ਲਈ ਦਬਾਅ ਪਾਉਂਦਾ ਰਹੂ, ਪ੍ਰੈਸ਼ਰ ਪਾਉਂਦਾ ਰਹੂ, ਲੀਹੋਂ ਲਹਿਣ ਤੋਂ ਸਾਨੂੰ ਰੋਕਦਾ ਰਹੂ।
ਜੀ।
ਭਾਜਪਾ ਬਾਰੇ ਤਾਂ ਉਹਨਾਂ ਨੂੰ ਐ ਸੀ ਵੀ ਇਹ ਤਾਂ ਹੜੱਪ ਜੂ ਸਾਰੇ ਕਾਸੇ ਨੂੰ।
ਜੀ।
ਇਸ ਕਰਕੇ ਜਦੋਂ ਛਿਆਨਵੇਂ ਦੇ ਵਿੱਚ ਪਾਰਲੀਮੈਂਟ ਚੋਣ 'ਚ ਵੱਡੀ ਜਿੱਤ ਮਿਲੀ, ਉਦੋਂ ਪਹਿਲਾਂ ਗਿੱਦੜਬਾਹਾ ਚੋਣ ਜਿੱਤ ਲਈ ਸੀ ਮਨਪ੍ਰੀਤ ਬਾਦਲ ਜਦੋਂ ਜਿੱਤਿਆ, ਉਸ ਮੌਕੇ ਫਿਰ ਬਾਦਲ ਦਲ ਨਾ ਸ਼ਕਤੀਸ਼ਾਲੀ ਹੋ ਗਏ ਬਹੁਤ।
ਜੀ।
ਜਿਹੜੇ ਅਕਾਲੀ ਦਲ ਦੇ ਚਾਰ ਕੇਂਦਰ ਹੁੰਦੇ ਸੀ, ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, shiromani akali dal ਦਾ ਪ੍ਰਧਾਨ ਤੇ ਮੁੱਖ ਮੰਤਰੀ, ਉਹ ਚਾਰਾਂ ਤੇ ਇਹਨਾਂ ਦਾ ਕਬਜ਼ਾ ਹੋ ਗਿਆ। ਉਸ ਸਮੇਂ ਮੈਂ ਟੌਹੜਾ ਸਾਹਿਬ ਨਾਲ ਸੀ, ਅਸੀਂ ਪੰਜਾਬ ਭਵਨ ਬੈਠੇ ਸੀ, ਸਾਡਾ ਉੱਪਰ ਕਮਰਾ ਸੀ, ਬਾਦਲ ਸਾਹਿਬ ਦਾ ਹੇਠਾਂ ਸੀ।
ਜੀ।
ਗੱਲ ਇਹ ਚੱਲ ਰਹੀ ਸੀ ਵੀ ਇਹ ਭਾਜਪਾ ਸਰਕਾਰ ਨਾਲ ਕੋਈ ਹੈ ਨਹੀਂ, ਘੱਟ ਗਿਣਤੀ ਕੋਈ ਨਹੀਂ ਹੈ, ਇਹਨੂੰ ਲੋੜ ਆ ਸਿੱਖਾਂ ਦੀ ਹਮਾਇਤ ਦੀ, ਆਪਾਂ ਬਾਸ਼ਰਤ ਹਮਾਇਤ ਦੇਣੀ ਹੈ ਇਹਨਾਂ ਨੂੰ।
ਹੂੰ।
ਬਿਲਕੁਲ ਸਾਰੀਆਂ ਇਹੀ ਗੱਲਾਂ ਤੈਅ ਹੋਈਆਂ ਹੋਈਆਂ ਸੀ। ਤਰਲੋਚਨ ਸਿੰਘ, ਇੱਕ ਦੋ ਹੋਰ ਸ਼ਾਇਦ ਉਹ ਪੰਜਾਬ ਗਰੁੱਪ ਵਾਲੇ, ਉਹ ਬਾਦਲ ਸਾਹਿਬ ਨੂੰ ਲੈ ਗਏ ਵੀ ਚਲੋ ਤੁਹਾਡੀ ਗੱਲ ਕਰਾਉਂਦੇ। ਅਸੀਂ ਉੱਥੇ ਹੀ ਬੈਠੇ ਸੀ, ਉਹਦੀ ਖਬਰ ਆ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਨਾਂ ਸ਼ਰਤ ਭਾਰਤੀ ਜਨਤਾ ਪਾਰਟੀ ਦੀ ਹਮਾਇਤ। ਦੋ ਵੱਡੇ ਗੁਨਾਹ ਕੀਤੇ, ਇੱਕ ਤਾਂ ਇੱਕ ਤਰਫਾ ਤੌਰ ਤੇ ਬਸਪਾ ਨਾਲੋਂ ਗੱਠਜੋੜ ਤੋੜਿਆ, ਇੱਕ ਬਿਨਾਂ ਸ਼ਰਤ ਹਮਾਇਤ ਦਿੱਤੀ। ਟੌਹੜਾ ਸਾਹਿਬ ਨੇ ਐ ਮੱਥੇ ਤੇ ਹੱਥ ਮਾਰਿਆ, ਕਹਿੰਦੇ ਮਾਲੀ ਸਾਹਿਬ ਹੁਣ ਇਹ ਭਾਊ ਨਾਲ ਲੜ ਤਾਂ ਸਕਦੇ ਨਹੀਂ, ਮਸਾਂ ਏਕਤਾ ਕਰਕੇ ਸਰਕਾਰ ਬਣੀ ਆ, ਪਰ ਦੇਖੋ ਇਹ ਕੀ ਕਰ ਰਿਹਾ। ਬਹੁਤ ਨਿਰਾਸ਼ਾ ਦੇ ਵਿੱਚ ਸੀ।
ਸੁਖਬੀਰ ਬਾਦਲ ਦੇ ਇਸ ਭਾਸ਼ਣ ਵਿੱਚ ਇਹ ਗੱਲਾਂ ਦਾ ਜ਼ਿਕਰ ਕਿਉਂ ਨਹੀਂ ਸੀ? ਤੁਹਾਨੂੰ ਕੀ ਲੱਗਦਾ ਉਹਨਾਂ ਦੀ ਕੋਈ ਮਜਬੂਰੀ ਸੀ ਕਿ ਜਿਹੜੇ ਪੱਖ ਕਮਜ਼ੋਰ ਨੇ ਉਹ ਨਾ ਹੀ ਅੱਗੇ ਦੱਸੀਏ?
ਨਹੀਂ, ਅਕਾਲੀ ਦਲ ਇਸ ਸਮੇਂ ਲੀਹੋਂ ਲੱਥਾ ਹੋਇਆ, ਲੀਹੋਂ ਲੱਥਾ ਹੋਇਆ ਸਿਆਸੀ ਫੈਸਲਿਆਂ ਕਰਕੇ।
ਹੂੰ।
ਉਹ ਲੀਹ ਨੂੰ ਇਹ ਬਦਲਣ ਨੂੰ ਤਿਆਰ ਨਹੀਂ। ਬੰਦੇ ਇਕੱਠੇ ਕਰ ਲਓ, ਬੰਦੇ ਬਦਲ ਲਓ, ਇਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ।
ਕੀ ਅੱਜ ਦੀ ਮਾਫੀ ਨਾਲ ਫਰਕ ਨਹੀਂ ਪੈਣਾ?
ਨਹੀਂ ਪੈਣਾ, ਇਸ ਕਰਕੇ ਨਹੀਂ ਪੈਣਾ ਨਾ ਜੀ। ਤੁਸੀਂ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ, ਕਾਸ਼ੀ ਰਾਮ ਨੇ ਬਿਆਨ ਦਿੱਤਾ, ਕਹਿੰਦੇ ਬਾਦਲ ਨੇ ਐਡਾ ਵੱਡਾ ਧਰੋਹ ਕੀਤਾ ਇੱਕ ਦਲਿਤਾਂ ਨਾਲ, ਖਾਲਸਾ ਪੰਥ ਨਾਲ, ਇਹਦੀ ਕੀਮਤ ਇਹਨੂੰ ਤਾਰਨੀ ਪਊ। ਅੱਜ ਉਹ ਬਿਆਨ ਚੱਕ ਕੇ ਪੜ੍ਹ ਲਓ ਤੇ ਅੱਜ ਦੀ ਹਾਲਤ ਦੇਖ ਲਓ, ਉਹਦੀ ਭਵਿੱਖਬਾਣੀ ਸਹੀ ਹੁੰਦੀ ਹੈ। ਫੇਰ ਕੱਲੀ ਐਡੀ ਗੱਲ, ਕੱਲੀ ਐ ਨਹੀਂ ਵੀ ਇਹ ਗੱਲ ਕੀਤੀ। ਸਤਾਨਵੇਂ ਦੀ ਵਿਧਾਨ ਸਭਾ ਦੀ ਚੋਣ, ਮੈਨੀਫੈਸਟੋ ਦੇ ਵਿੱਚ ਲਿਖਿਆ ਵੀ ਜਿਹੜੇ ਜ਼ੁਲਮ ਹੋਏ ਨੇ ਪੰਜਾਬ 'ਚ, ਉਹਨਾਂ ਦੀ ਜਾਂਚ ਲਈ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾਵਾਂਗੇ।
ਜੀ। ਹੂੰ।
ਵਿਧਾਨ ਸਭਾ 'ਚ ਇਹ ਤੋਂ ਮੁੱਕਰੇ।
ਹੂੰ।
ਸਾਰੇ ਸ਼ਿਕਾਰੀ ਪੁਲਿਸ ਅਫਸਰ ਐਸਐਸਪੀ ਲਾਏ, ਉਹਦਾ ਸਿੱਟਾ ਆ ਕੇ ਡੀਜੀਪੀ ਸੈਣੀ ਨੂੰ ਵੀ ਲਾਇਆ।
ਜੀ।
ਤੇ ਇਹ ਫੈਸਲਾ ਕੀਤਾ ਕਿ ਜਿਹੜੇ ਪੁਲਿਸ ਅਫਸਰਾਂ ਤੇ ਕਤਲਾਂ ਦੇ ਕੇਸ ਪਰਿਵਾਰਾਂ ਨੇ ਦਰਜ ਕਰਾਏ ਹੋਏ ਨੇ, ਉਹ ਸਰਕਾਰੀ ਖਰਚੇ ਤੇ ਲੜੇ ਜਾਣਗੇ।
ਹੂੰ।
ਉਹ ਪਰਿਵਾਰ ਅੱਜ ਬੱਤੀ ਬੱਤੀ ਸਾਲਾਂ ਬਾਅਦ ਲੜਦੇ ਨੇ, ਇਨਸਾਫ ਮਿਲ ਰਿਹਾ ਨਾ, ਚਾਹੇ ਮਰ ਗਏ ਕਈ ਪੁਲਿਸ ਵਾਲੇ, ਕਿਸੇ ਨੂੰ ਸੱਤ ਸਾਲ ਕੈਦ ਆ, ਕਿਸੇ ਨੂੰ ਵੀਹ ਸਾਲ ਕੈਦ ਆ, ਵੱਖਰੀ ਗੱਲ ਆ।
ਜੀ। ਹੂੰ।
ਮਤਲਬ ਤੁਸੀਂ ਇਹ ਦੇਖੋ, ਉਹ ਸੀ ਉਹੀ ਕੇਸ ਵਾਲਾ ਸੈਣੀ, ਉਹੀ ਕੇਸ ਵਾਲਾ ਉਮਰਾ ਨੰਗਲ ਹੁਣ ਟੰਗਿਆ ਗਿਆ ਨਾ। ਇੱਕ ਜਾਅਲੀ ਬੰਦਾ ਮਾਰ ਕੇ ਜੇ ਅੱਜ ਕੱਲਾ ਕੱਲਾ ਲੜ ਕੇ ਇਨਸਾਫ ਲੈ ਰਿਹਾ, ਉਦੋਂ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਜ਼ਿੰਮੇਵਾਰੀ ਬਾਦਲ ਸਾਹਿਬ ਦੀ ਸੀ। ਤੇ ਇਹ ਜਦੋਂ ਬਲਦੇਵ ਅਰਸ਼ੀ ਨੇ ਸਵਾਲ ਪੁੱਛਿਆ ਵਿਧਾਨ ਸਭਾ 'ਚ, ਇਹ ਮੁੱਕਰ ਗਏ।
ਹਰਦੇਵ ਅਰਸ਼ੀ।
ਹਰਦੇਵ ਅਰਸ਼ੀ ਨੇ, ਸੀਪੀਆਈ ਦੇ ਵਿਧਾਇਕ ਸੀ, ਇਹ ਕਹਿੰਦੇ ਛੱਡੋ ਜੀ, ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਖੇਡ ਕੇ ਕੀ ਮਿਲੂ।
ਹੂੰ।
ਜਾਣੀ ਹਰ ਇੱਕ ਗੱਲ ਤੋਂ ਤਿਲਕਦੇ ਗਏ, ਇਹ ਤਿਲਕਦੇ ਗਏ।
ਹੂੰ।
ਉਦੋਂ ਬਾਅਦ ਸਰਸੇ ਵਾਲਾ ਮਾਮਲਾ ਆ ਗਿਆ ਨਾ, ਉਦੋਂ ਪਹਿਲਾਂ ਆ ਗਿਆ ਖਾਲਸਾ ਸਾਜਨਾ ਦਿਵਸ ਉੱਨੀ ਸੌ ਨੜਿਨਵੇਂ ਵਾਲਾ।
ਜੀ। ਜੀ।
ਤੁਸੀਂ ਇਹ ਦੇਖੋ, ਆਪਾਂ ਅੱਜ ਕਹਿੰਦੇ ਨੇ ਵੀ ਅਕਾਲ ਤਖਤ ਦਾ ਹੁਕਮਨਾਮਾ ਕੀ ਆ, ਅਕਾਲ ਤਖਤ ਦੀ ਸਹਿਮਤੀ ਕੀ ਆ। ਅਕਾਲ ਤਖਤ ਦੇ ਜਥੇਦਾਰ ਨੇ ਹੁਕਮਨਾਮਾ ਜਾਰੀ ਕੀਤਾ ਕਿਉਂਕਿ ਮਤਭੇਦ ਆ ਗਈ ਸੀ ਵੀ ਖਾਲਸਾ ਦਾ ਸਾਜਨਾ ਦਿਵਸ ਕਿਵੇਂ ਮਨਾਉਣਾ।
ਜੀ।
ਟੌਹੜਾ ਸਾਹਿਬ ਕਹਿੰਦੇ ਸੀ ਅਕਾਲ ਤਖਤ ਦੀ ਅਗਵਾਈ 'ਚ ਸਰਕਾਰ ਦੀ ਸਹਾਇਤਾ ਨਾਲ ਮਨਾਉਣਾ, ਉਹ ਕਹਿੰਦੇ ਸੀ ਬਾਦਲ ਸਰਕਾਰ ਦੀ ਅਗਵਾਈ 'ਚ ਬਾਕੀਆਂ ਦੀ ਸਹਾਇਤਾ ਨਾਲ ਮਨਾਉਣਾ। ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਵੀ ਸਾਜਨਾ ਦਿਵਸ ਤੱਕ ਆਪਦੀ ਲੜਾਈ ਬੰਦ ਕਰੋ, ਇਕੱਠੇ ਚੱਲੋ।
ਹੂੰ।
ਬਾਦਲ ਸਾਹਿਬ ਦੀ ਧਿਰ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ, ਰਣਜੀਤ ਸਿੰਘ ਨੂੰ ਅਕਾਲ ਤਖਤ ਦੀ ਜਥੇਦਾਰੀ ਤੋਂ ਲਾਹਿਆ।
ਹੂੰ।
ਟੌਹੜਾ ਸਾਹਿਬ ਨੇ ਹਾਲਤ ਦੇਖ ਕੇ ਅਸਤੀਫਾ ਦਿੱਤਾ ਵੀ ਚੱਲਿਆ ਨਹੀਂ ਜਾਣਾ। ਅਸਤੀਫਾ ਮਨਜ਼ੂਰ ਨਹੀਂ ਕੀਤਾ, ਜਨਰਲ ਹਾਊਸ ਸੱਦ ਕੇ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ।
ਹੂੰ।
ਉਦੋਂ ਬਾਅਦ ਮੁੜ ਕੇ ਸਰਸੇ ਵਾਲੇ ਨਾਲ ਟਕਰਾਅ ਦੇ, ਮੇਰੇ ਯਾਦ ਆ ਜਿੱਤੇ ਜੀਤ ਅਖਬਾਰ 'ਚ ਪੂਰੇ ਸਫੇ ਦਾ ਇਸ਼ਤਿਹਾਰ ਲੱਗਿਆ, ਜਿਹਨੂੰ ਉਹ ਕਹਿੰਦੇ ਸੀ ਉਹ ਧਾਰਿਆ, ਸਵਾਂਗ ਧਾਰਿਆ ਗੁਰੂ ਗੋਬਿੰਦ ਸਿੰਘ ਜੀ ਦਾ।
ਹੂੰ।
ਮੈਂ ਚੰਦੂ ਮਾਜਰਾ ਸਾਹਿਬ ਨਾਲ ਸੀ ਉਦੋਂ, ਅਸੀਂ ਹਰਿਆਣੇ 'ਚ ਸੀ ਕਿਤੇ। ਜਦੋਂ ਇਸ਼ਤਿਹਾਰ ਦੇਖਿਆ ਸਾਰੇ ਹੈਰਾਨ ਜਿਹੇ ਰਹਿ ਗਏ। ਮੈਂ ਕਿਹਾ ਇਹ ਤਾਂ ਸਾਲਾ ਵੱਡਾ ਪੰਗਾ ਪਊ ਚੰਦੂ ਮਾਜਰਾ ਸਾਹਿਬ, ਇਹ ਇਸ਼ੂ ਆਪਾਂ ਕਿੱਧਰੋਂ ਛੇੜ ਲਿਆ?
ਹੂੰ। ਹੂੰ।
ਕਹਿੰਦੇ ਆਪਾਂ ਨੂੰ ਕੀ ਪਤਾ ਕਿਹਨੇ ਇਸ਼ਤਿਹਾਰ ਲਵਾਇਆ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਨਾ ਕਿਤੇ ਤਸਵੀਰ ਆ, ਨਾ ਕੋਈ ਫੋਟੋ ਆ, ਇਹਦੀ ਮਨਾਹੀ ਵੀ ਆ ਤਸਵੀਰ ਦੀ, ਸਵਾਂਗ ਦੀ।
ਹਾਂ।
ਕੀ ਪਤਾ ਗੁਰੂ ਗੋਬਿੰਦ ਸਿੰਘ ਦੀ ਕਹੀ ਜੀ ਵਰਦੀ ਸੀ, ਕਿਵੇਂ ਕੀਤਾ ਕੀ ਨਾ ਕੀਤਾ ਫਲਾਨਾ, ਵੀ ਇਹਨੂੰ ਇਸ਼ੂ ਬਣਾਵਾਂਗੇ ਤਾਂ ਦੂਜੇ ਪਾਸੇ ਚਲੇ ਜਾਊ।
ਹੂੰ।
ਦੇਖੋ ਫਿਰ ਉਹਦੇ ਕੀ ਨਤੀਜੇ ਨਿਕਲੇ।
ਹਾਂ।
ਫਿਰ ਪੂਰਾ ਕੀਤਾ। ਉਸ ਤੋਂ ਬਾਅਦ ਉਹੀ ਕੇਸ ਵਾਪਸ ਲਿਆ ਸਰਸੇ ਵਾਲੇ ਤੋਂ, ਅਕਾਲੀ ਸਰਕਾਰ ਨੇ ਲਿਆ, ਚੋਣਾਂ ਤੋਂ ਪਹਿਲਾਂ ਲਿਆ ਕੁਛ ਦਿਨ, ਜਿਹੜਾ ਬਠਿੰਡੇ ਉੱਤੇ ਦਰਜ ਕਰਾਇਆ ਹੋਇਆ ਸੀ ਸਲਾਬਤਪੁਰੇ ਵਾਲੇ ਤੇ।
ਜੀ। ਹੂੰ।
ਫਿਰ ਅਕਾਲ ਤਖਤਾਂ ਦੇ ਜਥੇਦਾਰਾਂ ਨੂੰ ਸੱਦ ਕੇ ਮਾਫ ਕਰਾਇਆ।
ਹੂੰ।
ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਬਾਦਲ ਕਿਆਂ ਨੇ ਬੇਅਦਬੀ, ਪਰ ਇਹਨਾਂ ਨੇ ਇੱਕ ਮਾਹੌਲ ਇਹੋ ਜਿਹਾ ਸਿਰਜਤਾ ਜਿਹਦੇ ਵਿੱਚ ਉਹ ਧਿਰ ਸੀ ਵੀ ਸਾਡੀ ਤੁਸੀਂ ਸਾਡੇ ਗੁਰੂ ਦੀ ਫਿਲਮ ਨਹੀਂ ਚੱਲਣ ਦਿੰਦੇ ਤੇ ਆਹ ਚੱਕ ਲਿਆ ਤੁਹਾਡਾ ਗੁਰੂ। ਕਿੰਨੇ ਦਿਨ ਇਹ ਸਵਾਲ ਸਾਹਮਣੇ ਰਿਹਾ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ, ਕੀ ਕੀਤਾ ਸਰਕਾਰ ਨੇ ਉਦੋਂ ਤੱਕ ਜੀ?
ਗੱਲ ਬੇਅਦਬੀ ਦੇ ਮਸਲੇ ਤੱਕ ਆ ਗਈ। ਅੱਜ ਬੇਅਦਬੀ ਦਾ ਵਾਰ-ਵਾਰ ਉਹਨਾਂ ਨੇ ਜ਼ਿਕਰ ਕੀਤਾ ਜਦੋਂ ਸਟੇਜ ਤੋਂ ਉਹ ਕਹਿ ਰਹੇ ਸਨ ਕਿ ਕੁਝ ਜਥੇਬੰਦੀਆਂ ਸ਼ਹੀਦਾਂ ਦੀ ਜਥੇਬੰਦੀ ਨੂੰ ਢਾਹ ਲਾਉਣਾ ਚਾਹੁੰਦੀਆਂ ਸੀ, ਇਕੱਠੀਆਂ ਹੋ ਗਈਆਂ, ਬਦਨਾਮ ਕਰਤਾ। ਗਿਆਰਾਂ ਜਿਹੜੀਆਂ ਬੇਅਦਬੀਆਂ ਤੇ ਹੁਣ ਵਾਲੀ ਸਰਕਾਰ ਵੇਲੇ ਵੀ ਹੋ ਗਈਆਂ, ਉਦੋਂ ਤਾਂ ਕੋਈ ਬੋਲਿਆ ਨਹੀਂ।
ਦੇਖੋ, ਬੇਅਦਬੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ ਕਿਸੇ ਨਾ ਕਿਸੇ ਰੂਪ 'ਚ, ਪਰ ਬਰਗਾੜੀ ਵਾਲੀ ਬੇਅਦਬੀ ਆਮ ਬੇਅਦਬੀ ਨਹੀਂ ਸੀ। ਇਹ ਇੱਕ ਧਿਰ ਵੱਲੋਂ ਮਿੱਥ ਕੇ ਸਿੱਖਾਂ ਦੇ ਸਵੈਮਾਨ ਨੂੰ ਸੱਟ ਮਾਰ ਚੈਲੰਜ ਕੇ ਕੀਤੀ ਗਈ। ਵੈਸੇ ਹੋਰ ਬੇਅਦਬੀਆਂ ਹੋ ਜਾਂਦੀਆਂ ਨੇ, ਹੱਲ ਵੀ ਹੋ ਜਾਂਦੀਆਂ ਨੇ। ਪਹਿਲਾਂ ਲੋਕ ਸਥਾਨਕ ਪੱਧਰ ਤੇ ਹੱਲ ਕਰ ਲੈਂਦੇ ਸੀ, ਕਿਸੇ ਨੂੰ ਘੂਰ ਦਿੰਦੇ ਸੀ, ਇਹ ਕਰ ਲੈਂਦੇ ਸੀ। ਹੁਣ ਕਿਉਂਕਿ ਇੱਕ ਸਿਆਸੀ ਇਸ਼ੂ ਬਣ ਗਿਆ ਇਹ, ਇਹਦੇ ਬਾਰੇ ਇੱਕ ਨਵਾਂ ਸੰਕਲਪ ਮਤਲਬ ਲਿਆਂਦਾ ਵੀ ਜਿੱਡਾ ਵੱਡਾ ਤੁਹਾਡਾ ਸੰਘਰਸ਼ ਜੋ ਮਰਜ਼ੀ ਚੱਲ ਰਿਹਾ, ਕਿਤੇ ਇੱਕ ਇਹੋ ਜਿਹੀ ਘਟਨਾ ਕਰ ਦੋ, ਅਗਲੇ ਕਹਿੰਦੇ ਬਸ ਜੀ ਹੁਣ ਤਾਂ ਸਾਡੇ ਲਈ ਬੇਅਦਬੀ ਮਰਨ ਮਰਾਉਣ ਦਾ ਸਵਾਲ ਆ।
ਜੀ। ਸੁਖਬੀਰ ਬਾਦਲ ਨੇ ਇੱਕ ਗੱਲ ਹੋਰ ਅੱਜ ਐਡਮਿਟ ਕੀਤੀ, ਮੰਨ ਗਏ ਉਹ ਸਟੇਜ ਤੋਂ, ਕਹਿੰਦੇ ਕਿ ਬਾਦਲ ਸਾਹਿਬ ਨਾਲ ਵੱਡੇ ਬਾਦਲ ਸਾਹਿਬ ਦੇ ਮਨ ਤੇ ਬੋਝ ਬਹੁਤ ਸੀ ਕਿ ਅਸਲ ਦੋਸ਼ੀਆਂ ਨੂੰ ਸਜ਼ਾ ਤੇ ਅਸੀਂ ਦਿਵਾਉਣੀ ਸੀ, ਸਾਡੇ ਹੱਥੇ ਦਬਾਅ ਹੀ ਇੰਨਾ ਪੈ ਗਿਆ ਕਿ ਉਹ ਸੀਬੀਆਈ ਕੋਲ ਜਾਂਚ ਦੇਣੀ ਪਈ।
ਨਹੀਂ, ਬਾਦਲ ਸਾਹਿਬ ਦੇ ਮਨ ਤੇ ਇਹ ਬੋਝ ਨਹੀਂ ਸੀ ਵੀ ਜਿੰਨਾ ਚਿਰ ਉਹ ਕੇਂਦਰ ਸਰਕਾਰ ਨਾਲ ਰਹੇ, ਸਾਰੇ ਪੰਜਾਬ ਵਿਰੋਧੀ, ਪੰਥ ਵਿਰੋਧੀ ਫੈਸਲਿਆਂ ਦੀ ਹਮਾਇਤ ਕਰਦੇ ਰਹੇ। ਰਾਜਾਂ ਤੋਂ ਸਾਰੇ ਅਧਿਕਾਰ ਖੋਹੇ ਗਏ, ਚਾਹੇ ਉਹ ਜੀਐਸਟੀ ਦੇ ਰੂਪ ਚ ਖੋਹੇ ਗਏ, ਚਾਹੇ ਸਿੱਖਿਆ ਵੀ ਖੋਹ ਲਿਆ, ਛਿਹੱਤਰ ਦਾ ਖੋਹਿਆ ਹੋਇਆ ਸੀ ਉਹਦੀਆਂ ਗਾਹਾਂ ਜੋ ਕੇਂਦਰ ਸਰ ਜੋ ਇਹ ਰਾਸ਼ਟਰਵਾਦੀ ਨੀਤੀਆਂ ਤੇ ਚੱਲੇ, ਕਿਉਂਕਿ ਇਹਨਾਂ ਨੂੰ ਇੱਕ ਅੱਜ ਵੀ ਬੋਲਿਆ ਸੁਖਬੀਰ, ਇੱਕ ਛੁਣਛਣ ਇਹਨਾਂ ਕੋਲੇ ਫਿਰਕੂ ਏਕਤਾ।
ਜੀ।
ਪੰਜਾਬ 'ਚ ਫਿਰਕੂ ਲੜਾਈ ਕਦੋਂ ਰਹੀ ਹੈ ਜੀ ਮੈਨੂੰ ਇਹ ਦੱਸੋ? ਹਾਲੇ ਪਹਿਲਾਂ ਰਹੀ ਹੈ, ਉਦੋਂ ਪੰਜਾਬੀ ਸੂਬੇ ਵੇਲੇ ਤਣਾਅ ਕਿਸੇ ਨਾ ਕਿਸੇ ਰੂਪ 'ਚ ਰਿਹਾ।
ਜੀ।
ਖਾੜਕੂਵਾਦ ਵੇਲੇ ਤਾਂ ਕੁਝ ਘਟਨਾਵਾਂ ਹੋਈਆਂ ਨੇ, ਕੀਤੀਆਂ ਨੇ ਜਾਂ ਕਰਾਈਆਂ ਨੇ, ਪਰ ਹਿੰਦੂ ਸਿੱਖ ਦੀ ਲੜਾਈ ਤਾਂ ਕਦੇ ਰਹੀ ਨਹੀਂ। ਇਹਨਾਂ ਦਾ ਫਿਰਕੂ ਇਕਸੁਰਤਾ ਦਾ ਮਤਲਬ ਆ ਪੰਜਾਬ ਤੇ ਪੰਥ ਦੇ ਹਿੱਤਾਂ ਨੂੰ ਬੇਦਾਵਾ ਦੇਣਾ, ਕਿਉਂਕਿ ਕਿਤੇ ਪੰਜਾਬੀ ਮਾਂ ਬੋਲੀ ਤੇ ਰੌਲਾ ਪੈਂਦਾ ਸੀ, ਹੁਣ ਉਹ ਰੌਲੇ ਤਾਂ ਮੁੱਕ ਗਏ। ਹਿੰਦੂਆਂ ਨੇ ਮਾਂ ਬੋਲੀ ਵੱਡੇ ਪੱਧਰ ਤੇ ਲਿਖਾਤੀ, ਹੁਣ ਆ ਪੰਜਾਬ ਦੇ ਸਿਆਸੀ ਹੱਕਾਂ ਦੀ ਲੜਾਈ। ਜਦੋਂ ਤੁਸੀਂ ਸਿਆਸੀ ਹੱਕਾਂ ਦੀ ਲੜਾਈ ਲੜਦੇ ਹੋ ਫਿਰ ਥੋੜਾ ਜਿਹਾ ਵਖਰੇਵਾਂ ਆਉਂਦਾ, ਜਾਂ ਸਰਕਾਰ ਉਹ ਲੜਾਈ ਨੂੰ ਖਾਲਿਸਤਾਨ ਦਾ ਬਣਾ ਦਿੰਦੀ ਹੈ। ਸੋ ਹਿੰਦੂ ਸਿੱਖਾਂ 'ਚ ਲੜਾਈ ਹੈ ਹੀ ਨਹੀਂ ਜਦੋਂ ਤੁਸੀਂ ਉਹਨੂੰ ਮੇਨ ਮੁੱਦਾ ਬਣਾਉਂਦੇ ਹੋ। ਸਿੱਖ ਧਰਮ ਅਨੁਸਾਰ, ਸਿੱਖ ਫਲਸਫੇ ਅਨੁਸਾਰ ਫਿਰਕੂ ਇੱਕ ਸੁਰਤਾ ਜਿਹੜੀ ਉਹਦਾ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਇਹ ਸ਼ੋਸ਼ਣ ਜਿਹੜਾ ਫਿਰਕੂ ਸੁਰਤਾ ਦਾ ਇਹਨਾਂ ਨੇ ਦਵਲਿਆ। ਤੇ ਸਾਰੇ ਕਾਂਗਰਸ ਦੇ ਆਪਣੇ ਮੋਦੀ ਸਰਕਾਰ ਨੇ ਜਿੰਨੇ ਰਾਜਾਂ ਤੋਂ ਅਧਿਕਾਰ ਖੋਹੇ ਉਹ ਸਾਰਿਆਂ ਦੀ ਇਹਨਾਂ ਨੇ ਹਮਾਇਤ ਕੀਤੀ। ਆਖਰ ਦੇ ਵਿੱਚ ਆ ਕੇ ਤਿੰਨ ਖੇਤੀ ਬਿੱਲਾਂ ਦੀ ਹਮਾਇਤ ਕੀਤੀ ਨਾ।
ਬਣਾਏ ਨਾ, ਉਹਨਾਂ ਦੀ ਵਜ਼ਾਹਤ ਵੀ ਕੀਤੀ। ਤੇ ਜਿਹੜੇ ਹੱਕ ਮੰਗਦਾ ਸੀ ਆਨੰਦਪੁਰ ਦਾ ਮਤਾ, ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਖਤਮ ਕਰ ਤੇ ਇਕੱਲੀ ਖਤਮ ਕਰਨ ਤੇ ਸਹਿਮਤੀ ਨਹੀਂ ਕੀਤੀ, ਉਹਦੀ ਰਾਜ ਵਜੋਂ ਹੋਂਦ ਖਤਮ ਕਰਨ ਤੇ ਸਹਿਮਤੀ ਕਰਤੀ। ਤੇ ਆ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਇਹ ਸੰਵਿਧਾਨ ਦੇ ਉਲੰਘਣਾ ਚ ਜਿਹੜਾ ਭਾਜਪਾ ਤੇ ਆਰਐਸਐਸ ਦੀ ਵਿਚਾਰਧਾਰਾ ਅਨੁਸਾਰ ਮੋਦੀ ਸਰਕਾਰ ਨੇ ਫੈਸਲੇ ਲਏ ਨੇ ਵੀ ਰਾਸ਼ਟਰਪਤੀ ਗਵਰਨਰੀ ਰਾਜ ਲਾਤਾ ਜੀ, ਫਿਰ ਰਾਸ਼ਟਰਪਤੀ ਰਾਜ ਲਾਤਾ ਜੀ, ਉਹਦੀ ਜਿਹੜੀ ਸਾਰੀ ਵਿਆਖਿਆ ਕੀਤੀ ਹੈ ਸੁਪਰੀਮ ਕੋਰਟ ਨੇ, ਉਹ ਬਿਲਕੁਲ ਗਲਤ ਹੈ, ਸੰਵਿਧਾਨ ਅਨੁਸਾਰ ਹੈ ਹੀ ਨਹੀਂ। ਤੁਸੀਂ ਉਹਦੇ ਬਾਰੇ ਵੀ ਚੁੱਪ ਧਾਰ ਲਈ।
ਕੀ ਤੁਹਾਨੂੰ ਜਿਹੜੀਆਂ ਇਹ ਘਾਟਾਂ, ਵੱਡੀਆਂ ਗਲਤੀਆਂ, ਭੁੱਲਾਂ, ਗੁਨਾਹ, ਜੋ ਵੀ ਇਹਨੂੰ ਨਾਮ ਦੇ ਦਿਓ, ਕੀ ਤੁਹਾਨੂੰ ਲੱਗਦਾ ਸੁਖਬੀਰ ਬਾਦਲ ਦੇ ਧਿਆਨ 'ਚ ਨਹੀਂ ਇਹ ਗੱਲਾਂ, ਅਣਜਾਣ ਨੇ ਉਹ ਇਹਨਾਂ ਗੱਲਾਂ ਤੋਂ, ਜਾਂ ਫਿਰ ਉਹਨਾਂ ਨੂੰ ਪਤਾ ਹੈ ਕਿ ਮੈਂ ਸਿਆਸਤ ਕੀ ਕਰਨੀ ਹੈ?
ਨਹੀਂ, ਉਹਨਾਂ ਨੇ ਮਿੱਥ ਕੇ ਕੀਤੀਆਂ ਨੇ ਇਹ, ਉਹਨਾਂ ਨੂੰ ਇਹ ਚੰਗੀਆਂ ਲੱਗਦੀਆਂ ਨੇ। ਇਹਨਾਂ ਸਮਾਂ ਦੌਰਾਨ ਕਿੰਨੀ ਦੇਖੋ ਮਾਇਆਧਾਰੀ ਬਣ ਗਏ, ਮਾਇਆ ਦੇ ਅੰਬਾਰ ਇਕੱਠੇ ਕਰ ਲਏ। ਤੁਸੀਂ ਇਹ ਦੱਸੋ, ਉਹ ਕਹਿੰਦਾ ਸਿੱਖ ਫਲਸਫੇ ਅਨੁਸਾਰ ਅਨੁਸਾਰ ਚੱਲਾਂਗੇ, ਇਹ ਕਹਿੰਦਾ ਮੈਂ ਜਿਹੜੀ ਜਾਇਦਾਦ ਬਣਾਈ ਆ ਕਾਨੂੰਨ ਅਨੁਸਾਰ ਬਣਾਈ ਆ। ਕਾਨੂੰਨ ਤਾਂ ਤੁਸੀਂ ਬਣਾਏ ਨੇ ਨਾ। ਜੇ ਸਿੱਖ ਫਲਸਫਾ ਕਹਿੰਦਾ ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਏ, ਜੇ ਸਿੱਖ ਫਲਸਫਾ ਕਹਿੰਦਾ ਮਾਇਆ ਧਾਰੀ ਅੰਨਾ ਬੋਲਾ, ਜੇ ਸਿੱਖ ਫਲਸਫਾ ਕਹਿੰਦਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ। ਵਰਗਾ ਇਹ ਜਿਹੜਾ ਇਹ ਕਹਿ ਰਿਹਾ ਆਪਦੇ ਆਪ ਨੂੰ ਦੋਸ਼ੀ ਨਹੀਂ ਮੰਨ ਰਿਹਾ, ਇਹ ਦੂਜਿਆਂ ਨੂੰ ਦੋਸ਼ੀ ਸਾਬਤ ਕਰ ਰਿਹਾ। ਕਹਿੰਦਾ ਸਾਨੂੰ ਮੌਕਾ ਨਹੀਂ ਦਿੱਤਾ ਦੋਸ਼ੀਆਂ ਨੂੰ ਫੜਨ ਦਾ।
ਉਹ ਤਾਂ ਇਹ ਵੀ ਕਹਿੰਦੇ ਕਿ ਸਿੱਖ ਕੌਮ ਹੈ ਨਾ ਜਿਹੜੀ, ਉਹ ਉਹਨਾਂ ਨੂੰ ਉਲਟਾ ਮੌਕੇ ਦੇਈ ਗਈ, ਆਪ ਹੀ ਉਹਨਾਂ ਨੂੰ ਰਾਜ ਦਿੰਦੇ ਸੀ, ਆਪ ਹੀ ਆਪ ਦੇ ਤੇ ਤਸ਼ੱਦਦ ਕਰਾਉਂਦੇ ਰਹੇ। ਉੱਨੀ ਸੌ ਚੁਰਾਸੀ ਚ ਕੀ ਕੁਝ ਨਹੀਂ ਹੋਇਆ ਸਿੱਖਾਂ ਨਾਲ, ਕਹਿੰਦੇ ਕਾਂਗਰਸ ਨੂੰ ਰਾਜ ਦੇਈ ਗਏ ਤੁਸੀਂ, ਇਹ ਕੋਈ ਗੱਲ ਹੈ?
ਨਹੀਂ, ਦੇਖੋ ਕਾਂਗਰਸ ਨੂੰ ਰਾਜ ਦਿੱਤਾ, ਪਰ ਇੱਕ ਉਸ ਮੌਕੇ ਦਿੱਤਾ ਜਦੋਂ ਅਮਰਿੰਦਰ ਸਾਹਮਣੇ ਆਇਆ, ਜਦੋਂ ਲੋਕ ਇਹ ਕਹਿਣ ਲੱਗੇ ਸੀ ਅਮਰਿੰਦਰ ਬਾਦਲ ਨਾਲੋਂ ਵਧੀਆ ਸਿੱਖ ਆ।
ਜੀ,
ਜਦੋਂ ਅਮਰਿੰਦਰ ਨੇ ਹਾਈ ਕਮਾਂਡ ਦੇ ਸਾਹਮਣੇ ਮਤਲਬ ਖੰਗੂਰਾ ਮਾਰਿਆ ਸੀ, ਪਾਣੀ ਵਾਲੇ ਸਮਝੌਤੇ ਰੱਦ ਕੀਤੇ ਸੀ, ਉਦੋਂ ਦਿੱਤਾ ਨਾ ਜੀ ਉਹਨਾਂ ਨੂੰ ਮੌਕਾ। ਮੌਕਾ ਤੁਹਾਨੂੰ ਫੇਰ ਮਿਲ ਗਿਆ, ਫੇਰ ਤੁਹਾਨੂੰ ਮਿਲ ਗਿਆ, ਦਸ ਸਾਲ ਮੌਕਾ ਤੁਹਾਨੂੰ ਮਿਲਿਆ। ਤੁਸੀਂ ਇੱਕ ਪੰਥ ਦਾ ਮਸਲਾ, ਇੱਕ ਪੰਜਾਬ ਦਾ ਮਸਲਾ ਹੱਲ ਕਰਾਇਆ ਕੋਈ? ਮੈਨੂੰ ਇਹ ਕੋਸ਼ਿਸ਼ ਕਰੋ। ਇਹ ਠੀਕ ਆ, ਪੰਜਾਬੀਆਂ ਨੇ ਗਲਤੀਆਂ ਸੁਧਾਰੀਆਂ ਵੀ ਨੇ, ਪਾਣੀ ਵਾਲੇ ਸਮਝੌਤੇ ਰੱਦ ਕਰਨੇ ਜਾਂ ਪਾਣੀਆਂ ਦੀ ਕੀਮਤ ਵਸੂਲਣ ਲਈ ਵਿਧਾਨ ਸਭਾ ਵੱਲੋਂ ਹਦਾਇਤ ਕਰਨੀ, ਨੋਟੀਫਿਕੇਸ਼ਨ ਰੱਦ ਕਰਨਾ ਕੀਤੇ ਨੇ। ਪਰ ਇਹ ਨੇ ਜਿਹੜੀ ਇਹਨਾਂ ਦੀ ਸਿਆਸਤ ਆ ਨਾ ਜੀ, ਉਹਨੂੰ ਲੀਹੋਂ ਲਾਹੁਣਾ ਜਿਹੜੇ ਇਹਨਾਂ ਨੇ ਲਾਹਿਆ, ਇਹ ਉਹ ਤੇ ਮੁੜ ਵਿਚਾਰ ਕਰਨ ਨੂੰ ਤਿਆਰ ਨਹੀਂ। ਗੱਲ ਇੱਥੇ ਆ। ਹੁਣ ਮੰਨ ਲਓ ਜੀ, ਇੱਕ ਤਾਂ ਸਵਾਲ ਇਹ ਸੀ ਇਹ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ।
ਜੀ।
ਮੈਂ ਕਹਿੰਦਾ, ਮੈਂ ਇੱਕ ਛੋਟੀ ਗੱਲ ਕਰਦਾ, ਇਹਨੇ ਕਿਹਾ ਸਾਰੇ ਅਕਾਲੀਆਂ ਨੂੰ ਇਕੱਠੇ ਹੋਣਾ ਚਾਹੀਦਾ ਜਿਨ੍ਹਾਂ ਦੇ ਮਨ 'ਚ ਪੰਥ ਦਾ ਦਰਦ ਆ। ਜੇ ਚ ਭੋਰਾ ਭਰ ਵੀ ਲਿਆਕਤ ਹੁੰਦੀ, ਸਿਆਣਪ ਹੁੰਦੀ। ਇਹ ਕਹਿੰਦਾ ਵੀ ਜਿੰਨੇ ਅਸੀਂ ਅਕਾਲੀ ਦਲ ਚੋਂ ਕੱਢੇ ਨੇ, ਇੱਕ ਤਰਫਾ ਤੌਰ ਤੇ ਅਸੀਂ ਉਹਨੂੰ ਵਾਪਸ ਲੈਂਦੇ ਆ, ਚਾਹੇ ਉਹ ਪੰਜੋਲੀ ਆ, ਚਾਹੇ ਉਹ ਢੀਂਡਸਾ, ਚਾਹੇ ਉਹ ਬੀਬੀ ਆ ਜਾਂ ਕੋਈ ਹੋਰ ਨੇ। ਕੋਈ ਜੈਸਚਰ ਤਾਂ ਦਿਖਾਉਂਦਾ ਨਾ ਜੀ। ਇਹ ਤਾਂ ਇਹ ਕਹਿੰਦਾ ਵੀ ਬਰਗਾੜੀ ਦੀ ਜਿਹੜੀ ਬੇਅਦਬੀ ਆ, ਉਹ ਤਾਂ ਫਲੈਸ਼ ਪੁਆਇੰਟ ਆ। ਇਹਨੂੰ ਇਹ ਨਹੀਂ ਪਤਾ ਵੀ ਉਦੋਂ ਪਹਿਲਾਂ ਤੁਹਾਡੇ ਖਿਲਾਫ ਕਿੰਨਾ ਗੁੱਸਾ।
ਹੂੰ
ਤੁਸੀਂ ਸਾਰੇ ਸ਼ਿਕਾਰੀ ਐਸਐਸਪੀ ਲਾਏ, ਸੈਣੀ ਦੀ ਗੱਲ ਕੀਤੀ, ਤੇ ਤੁਹਾਡੇ ਰਾਜ ਦੇ ਵਿੱਚ ਬਹਿਬਲ ਕਲਾਂ ਜਿਹੜੀ ਜਸਟਿਸ ਰਣਜੀਤ ਸਿੰਘ ਨੇ ਜਾਂਚ ਕੀਤੀ ਆ, ਪੁਆਇੰਟ ਬਲੈਂਕ ਰੇਂਜ ਤੋਂ ਬੈਠਿਆਂ ਦੇ ਉੱਤੋਂ ਗੋਲੀਆਂ ਮਾਰੀਆਂ, ਐ ਮਾਰੀਆਂ ਹੇਠਾਂ ਲੱਗੀ ਆ। ਐਫ ਆਈ ਆਰ ਪੁਲਿਸ ਪੁਲਿਸ ਅਣਪਛਾਤੀ ਵੀ ਹੁੰਦੀ ਹੈ ਕਿਤੇ। ਤੇ ਜਿਹੜਾ ਕੋਟਕਪੂਰੇ ਹੋਇਆ, ਉਹ ਚ ਤੁਹਾਡੇ ਹੱਥ ਕਿਹਨੇ ਰੋਕਿਆ ਸੀ ਜੀ ਹੁਣ ਤੱਕ?
ਬੇਅਦਬੀ ਵਾਲੇ ਮਸਲੇ ਤੇ ਤਾਂ ਮੰਨਿਆ ਕਿ ਜਾਂਚ ਸੀਬੀਆਈ ਕੋਲ ਚਲੀ ਗਈ, ਫਿਰ ਇਹਨਾਂ ਕਾਂਡਾਂ ਦੀ ਜਾਂਚ ਤਾਂ ਸੂਬਾ ਸਰਕਾਰ ਕੋਲ ਹੀ ਸੀ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਤੁਸੀਂ ਕਿਸੇ ਹੋਰ ਮਸਲੇ ਤੇ ਇਨਸਾਫ ਦਿੱਤਾ ਹੋਵੇ, ਤੁਸੀਂ ਮੈਨੂੰ ਦਿਖਾਓ ਤਾਂ ਸਹੀ ਨਾ ਜੀ ਵੀ ਆਹ ਮਸਲੇ ਤੇ ਅਸੀਂ ਪੰਜਾਬੀਆਂ ਨੂੰ ਇਨਸਾਫ ਦਿੱਤਾ।
ਹੂੰ
ਤੁਸੀਂ ਤਾਂ ਜਾਬਰ ਪੁਲਿਸ ਅਫਸਰਾਂ ਨਾਲ ਖੜੋ, ਕੱਲਾ ਇਹ ਨਹੀਂ ਖੜੇ ਜੀ। ਤੁਸੀਂ ਇਹ ਦੇਖੋ ਇਹਨਾਂ ਦੀ, ਜਿਵੇਂ ਕਹਿੰਦੇ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ। ਜਦੋਂ ਸਤਾਨਵੇਂ ਚ ਸੱਤਾ ਤੇ ਆ ਗਏ, ਇਹਨਾਂ ਦਾ ਹੱਥ ਪੈ ਗਿਆ। ਉਸੇ ਦੌਰ ਨੂੰ ਜਿਹਨੂੰ ਕਹਿੰਦੇ ਹੁੰਦੇ ਸੀ ਸਾਡੇ ਬੱਚੇ ਨੇ ਇਹ, ਤੁਸੀਂ ਜਮਹੂਰੀ ਸੰਘਰਸ਼ ਨੂੰ ਧੱਕ ਕੇ ਕੰਧ ਨਾਲ ਲਾਤਾ। ਇਹਦੇ ਰਿਐਕਸ਼ਨ ਤੋਂ ਬੱਚਿਆਂ ਨੇ ਬੰਦੂਕਾਂ ਚੱਕੀਆਂ ਨੇ, ਕਹਿਣ ਲੱਗੇ ਉਹਨਾਂ ਨੂੰ ਅੱਤਵਾਦੀ, ਕਾਲਾ ਦੌਰ, ਦੇਸ਼ ਦੀ ਏਕਤਾ ਲਈ ਅਸੀਂ ਪਾਕਿਸਤਾਨ ਦੇ ਨਾਲ ਖੁਫੀਆ ਲੜਾਈ ਜਿਹੜੀ ਪ੍ਰੋਕਸੀ ਵਾਰ ਸੀ ਅਸੀਂ ਉਹ ਲੜੀ ਆ। ਸਾਰਾ ਇਹਨਾਂ ਨੇ ਵਰਤਾਂਤ ਤੇ ਬਦਲ ਲਿਆ। ਤੇ ਅੱਜ ਇਹ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਬਹੁਤ ਵੱਡਾ ਮਸਲਾ, ਤੇ ਅੱਜ ਤੱਕ ਬੰਦੀ ਸਿੰਘਾਂ ਲਈ ਤੁਸੀਂ ਕੀਤਾ ਕੀ ਹੈ ਜੀ, ਮੈਨੂੰ ਇਹ ਦੱਸੋ। ਜੇ ਇਹ ਗੱਲ ਵੀ ਆਉਂਦੀ ਸੀ ਵੀ ਉਹ ਬਾਹਰਲੀਆਂ ਜੇਲ੍ਹਾਂ 'ਚ ਬੈਠੇ ਆ ਯਾਰ, ਉਹਨਾਂ ਨੂੰ ਪੰਜਾਬ ਤਾਂ ਲੈ ਆਓ, ਨਾਲ ਦੀ ਨਾਲ ਹਲਫੀਆ ਬਿਆਨ ਜਾਂਦਾ ਸੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬੜਾ ਖਤਰਨਾਕ ਅੱਤਵਾਦੀ ਆ। ਜਿਵੇਂ ਅੱਜ bhagwant mann ਉਹ ਕਲਸੀ ਖਾਤਰ ਦੇ ਰਿਹਾ ਨਾ ਹਲਫਨਾਮਾ ਵੀ ਬਹੁਤ ਖਤਰਨਾਕ ਅੱਤਵਾਦੀ ਆ ਜੀ, ਜੇ ਪੰਜਾਬ 'ਚ ਆ ਗਿਆ ਜੀ ਅਮਨ ਕਾਨੂੰਨ ਹਿੱਲ ਜੂ। ਇਹਨਾਂ ਨੇ ਸਾਰੇ ਉਹ ਹਲਫੀਆ ਬਿਆਨ ਦਿੱਤੇ ਹੋਏ ਨੇ ਉਹਨਾਂ ਬਾਰੇ ਜਿਨ੍ਹਾਂ ਨੂੰ ਇਹ ਬੰਦੀ ਸਿੰਘ ਕਹਿੰਦੇ ਨੇ। ਤੇ ਰਾਜੋਆਣੇ ਨੇ ਤਾਂ ਦਿਖਾਏ ਦਿੱਤਾ ਨਾ ਵੀ ਤੁਸੀਂ ਮੇਰੇ ਨਾਲ ਕੀ ਕੀਤੀ, ਸਿਆਸਤ ਖੇਡੀ ਵਰਤਿਆ। ਉਹਨੇ ਤਾਂ ਇਹ ਵੀ ਕਿਹਾ ਸੀ ਭੁੱਲ ਬਖਸ਼ਾਓ, ਚਿੱਠੀ 'ਚ ਲਿਖਿਆ ਨਾ, ਹੁਣ ਤੱਕ ਜੋ ਤੁਸੀਂ ਸਾਡੇ ਨਾਲ ਕੀਤੀ ਆ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਭੁੱਲ ਬਖਸ਼ਾਉਣ, ਉਧਰ ਨੂੰ ਕਿਉਂ ਨਹੀਂ ਤੁਰਦਾ ਜੀ ਇਹ? ਅਸਲ ਜਿਹੜਾ ਸਿਆਸੀ ਲੀਹ ਤੋਂ ਲਾਹਿਆ ਹੋਇਆ ਅਕਾਲੀ ਦਲ, ਉਹ ਲੀਹ ਤੋਂ ਲਾਹੁਣ ਦੀਆਂ ਭੁੱਲਾਂ ਨਹੀਂ ਬਖਸ਼ਾ ਰਿਹਾ। ਜਿਹੜੀ ਬਿਨਾਂ ਸ਼ਰਤ ਹਮਾਇਤ ਦੀ, ਜਿਹੜਾ ਇਹ ਕਹਿਤਾ ਵੀ ਕੇਂਦਰ 'ਚ ਅਸੀਂ ਨਹੀਂ ਤੁਹਾਡੇ ਖਿਲਾਫ ਬੋਲਦੇ, ਜੋ ਮਰਜ਼ੀ ਕਰੋ, ਪੰਜਾਬ 'ਚ ਭਾਜਪਾ ਸਾਡੇ ਬਾਰੇ ਨਾ ਬੋਲੇ, ਅਸੀਂ ਜੋ ਮਰਜ਼ੀ ਕਰੀਏ।
ਹੂੰ
ਤੁਸੀਂ ਜਿਹੜਾ ਖਾਲ ਯਾਦਗਾਰਾਂ ਦੀ ਗੱਲ ਕਰਦੇ ਨੇ ਜੀ, ਤੁਸੀਂ ਵਿਚਾਰ ਆ ਜਿਹੜਾ ਉਹਨੂੰ ਪਿੱਛੇ ਕਰ ਦਿਓ, ਯਾਦਗਾਰਾਂ ਕਰ ਦਿਓ, ਫੋਟੋ ਪੂਜਣ ਲਾ ਦਿਓ।
ਜੀ
ਯਾਦਗਾਰਾਂ ਉਸਾਰਨ ਦਾ ਸੰਕਲਪ ਸਿੱਖੀ 'ਚ ਕਿੱਥੇ ਆ ਜੀ? ਜੇ ਕਿਤੇ ਕੋਈ ਯਾਦਗਾਰ ਵੀ ਉਸਰੀ ਆ, ਉਹਦੇ ਪਿੱਛੇ ਵਰਤਾਂਤ ਆ ਜਿਹੜਾ, ਉਹਨੂੰ ਤੁਸੀਂ ਭੁਲਾ ਦਿਓ।
ਹੂੰ
ਸੋ ਇਸ ਕਰਕੇ ਵੱਡੇ ਗੁਨਾਹ ਕੀਤੇ ਹੋਏ ਨੇ ਇਹਨਾਂ ਨੇ।
ਹੂੰ
ਤੁਸੀਂ ਲੜੀ ਬਹੁਤ ਲੰਬੀ ਆ।
ਜੀ
ਅੱਜ ਵਾਲੀ ਮਾਫੀ ਦਾ ਅਮਲੀ ਤੌਰ ਤੇ ਮੈਨੂੰ ਲੱਗਦਾ ਕੋਈ ਅਰਥ ਨਹੀਂ ਬਣਦਾ। ਹੁਣ ਮੈਂ ਤੁਹਾਨੂੰ ਕਿੰਨੇ ਮਸਲੇ ਗਿਣਾਏ ਨੇ ਜੀ, ਮਤਲਬ ਕਿਸੇ ਗੱਲ ਬਾਰੇ ਤਾਂ ਬੋਲਣ।
ਜੀ। ਪਰ ਸਵਾਲਾਂ ਦਾ ਸਵਾਲ ਹੈ, ਇੱਕ ਆਖਰੀ ਸਵਾਲ ਕਿ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਫਿਰ ਐਸਾ ਕੀ ਕਰਨ ਕਿ ਸ਼੍ਰੋਮਣੀ ਅਕਾਲੀ ਦਲ ਲੀਹਾਂ ਤੋਂ ਲੱਥਿਆ ਹੋਇਆ ਲੀਹ ਤੇ ਚੜ੍ਹਿਆ ਹੋਵੇ?
ਕਹਿਣ ਵੀ ਅਸੀਂ ਗਲਤ ਰਾਹ ਪੈ ਗਏ ਸੀ, ਅਸੀਂ ਪੰਥ ਤੇ ਪੰਜਾਬ ਦੇ ਹਿੱਤਾਂ ਲਈ ਲੜਨ ਦੀ ਥਾਂ ਹੁਣ ਇਹ ਕਹੀ ਜਾਂਦੇ ਨੇ ਬਾਦਲ ਸਾਹਿਬ ਨੇ ਆਹ ਕੀਤਾ ਜੀ, ਬਾਦਲ ਸਾਹਿਬ ਨੇ ਠੀਕ ਆ ਥਰਮਲ ਗੱਡੇ, ਜੇ ਤੁਸੀਂ ਪਾਣੀਆਂ ਖਾਤਰ ਲੜਦੇ, ਪਾਣੀਆਂ ਦੀ ਮਾਲਕੀ ਤੋਂ ਧਿਆਨ ਭਟਕਾਉਣ ਖਾਤਰ ਤੁਸੀਂ ਬਿਜਲੀ ਫ੍ਰੀ ਕਰਤੇ ਥਰਮਲ ਗੱਡ ਤੇ, ਅਗਲੇ ਨੇ ਜਾਂਚ ਕਰ ਲਿਆ ਵੀ ਹੁਣ ਕੋਲੇ ਤੋਂ ਬਿਨਾਂ ਤੁਹਾਡੇ ਥਰਮਲ ਕਿਵੇਂ ਚੱਲਣਗੇ ਜੀ? ਜੋ ਤੁਸੀਂ, ਮੈਂ ਕਹਿੰਦਾ ਫੋਕਲ ਪੁਆਇੰਟ ਹੋ ਸਾਰੇ, ਫਿਰ ਉਹ ਡਿਵੈਲਪ ਕਿਉਂ ਨਹੀਂ ਹੋਈ? ਜਿਹੜਾ ਤੁਸੀਂ ਕਹਿੰਦੇ ਹੋ ਆਹ ਕਰਤਾ, ਇਹ ਵਿਕਾਸ ਦਾ ਮਾਡਲ ਆ ਜਿਹਨੇ ਪੰਜਾਬ ਫਸਾਤਾ। ਇਸੇ ਕਰਕੇ ਪੰਜਾਬ ਨੂੰ ਮੁੱਦਿਆਂ ਦੀ ਸਿਆਸਤ ਚਾਹੀਦੀ ਆ। ਕਹੋ ਤੁਸੀਂ ਵੀ ਵਾਹਗਾ ਬਾਰਡਰ ਖੋਲੋ, ਸਾਡਾ ਦਰਸ਼ਨ ਦਿਦਾਰੇ ਗੁਰਧਾਮਾਂ ਦੇ ਅਸੀਂ ਮੰਗਦੇ ਆ ਤੇ ਉਹਨਾਂ ਨਾਲ ਸਾਡਾ ਆਵਾਜਾਈ ਕਿਉਂ ਨਾ ਖੁੱਲੇ, ਵਪਾਰ ਕਿਉਂ ਨਾ ਖੁੱਲੇ? ਅੱਜ ਵੀ ਉਹ ਬੋਲਿਆ ਕੌਮਾਂਤਰੀ ਹਵਾਈ ਅੱਡੇ, ਹਜ਼ਾਰਾਂ ਏਕੜ ਜ਼ਮੀਨ ਤੁਸੀਂ ਅਕਵਾਇਰ ਕਰ ਲਈ, ਇੱਕ ਵੀ ਕੌਮਾਂਤਰੀ ਉਡਾਨ ਕਿਉਂ ਨਹੀਂ ਚੱਲ ਰਹੀ ਪੰਜਾਬ ਚੋਂ? ਕਰੋ ਇਹਦੇ ਖਾਤਰ ਮੰਗ। ਤੁਸੀਂ ਤੁਸੀਂ ਕਹਿੰਦੇ ਹੋ ਨਾ ਸਾਡਾ ਪਾਣੀ ਉਦੋਂ ਖੋਲਿਆ, ਪਾਣੀ ਉਦੋਂ ਖੋਲਿਆ, ਅਸੀਂ ਮੁਲਕ ਦਾ ਢਿੱਡ ਭਰਿਆ, ਤੇ ਹੁਣ ਤੁਸੀਂ ਜਿਹੜਾ ਖੇਤੀ ਦਾ ਵਿਕਾਸ ਮਾਡਲ ਆ, ਕਹੋ ਨਾ ਤੁਸੀਂ ਵੀ ਇਹਨੂੰ ਬਦਲਣ ਦੀ ਲੋੜ ਆ। ਬਾਕੀ ਤੇਈ ਫਸਲਾਂ ਤੇ ਤੁਸੀਂ ਐਮਐਸਪੀ ਐਲਾਨ ਦਿਓ, ਖਰੀਦ ਦੀ ਗਰੰਟੀ ਕਰੋ ਨਾ, ਵਾਹਗਾ ਬਾਰਡਰ ਖੋਲੋ ਨਾ। ਦਿੱਲੀ ਵਾਲਾ ਹਵਾਈ ਅੱਡੇ ਵਾਲੀ ਲਾਬੀ ਤੁਹਾਡੇ ਹਵਾਈ ਜਹਾਜ਼ ਨਹੀਂ ਉਡਣ ਦਿੰਦੇ, ਅੱਧਾ ਪੰਜਾਬ ਆਕਾਸ਼ 'ਚ ਉੜਿਆ ਫਿਰਦਾ। ਬੰਬੇ ਵਾਲੀ ਲਾਬੀ ਵਾਹਗਾ ਬਾਰਡਰ ਨਹੀਂ ਖੋਲਣ ਦਿੰਦੀ। ਪੋਜੀਸ਼ਨ ਲਓ ਨਾ ਜੀ ਤੁਸੀਂ। ਨਾਲੇ ਸਾਡਾ ਦੇਸ਼ ਪੰਜਾਬ ਸਾਂਝਾ ਜੀ, ਸਾਡੀ ਪਾਕਿਸਤਾਨ ਨਾਲ ਕੀ ਦੁਸ਼ਮਣੀ ਹੈ? ਪੋਜੀਸ਼ਨ ਤੁਸੀਂ ਪੋਲੀਟੀਕਲ ਪੋਜੀਸ਼ਨ ਇੱਕ ਨਹੀਂ ਬਦਲਣੀ। ਈਵਨ ਇਹਨਾਂ ਤਾਂ ਇੱਕ ਕੌਮ ਇੱਕ ਚੋਣ ਦੇ ਹੱਕ 'ਚ ਲਲਕਾਰਾ ਮਾਰਤਾ। ਮਤਲਬ ਇਹਨਾਂ ਦਾ ਅਕਾਲੀ ਦਲ ਜਿਹੜੀ ਕਹਿੰਦੇ ਆ ਪਾਰਟੀ ਹੈਗੀ ਆ ਹੈਗੀ ਆ, ਤੁਹਾਡਾ ਉਹਨਾਂ ਨਾਲ ਵਾਹ ਵਾਹ। ਤੁਸੀਂ ਕੁਝ ਬੰਦੇ ਚੁਣ ਲਏ, ਮਹਿਤਾ ਚਾਵਲਾ, ਉਹ ਮਤਲਬ ਉਹਨਾਂ ਦੇ ਬੰਦਿਆਂ ਨੂੰ ਤੁਸੀਂ ਰਾਜ ਸੱਤਾ 'ਚ ਹਿੱਸੇਦਾਰ ਬਣਾ ਲਿਆ ਆਗੂਆਂ ਨੂੰ, ਪਰ ਉਹਨਾਂ ਦਾ ਵਿਚਾਰ ਕਿੱਥੇ ਗਿਆ ਜੀ? ਤੁਸੀਂ ਅੱਜ ਤੱਕ ਧਰਮੀ ਫੌਜੀਆਂ ਦੀ, ਬਾਗੀ ਫੌਜੀਆਂ ਦੀ ਬਾਂਹ ਫੜੀ ਆ? ਦਿੱਲੀ ਕਤਲੇਆਮ ਦੇ ਜਿਹੜੇ ਆਏ ਬਰਨਾਲਾ ਸਰਕਾਰ ਵੇਲੇ ਜਾਂ ਟੌਹੜਾ ਸਾਹਿਬ ਵੇਲੇ, ਕੁਝ ਨੌਕਰੀਆਂ ਮਿਲੀਆਂ, ਕੁਝ ਦੀਆਂ ਰਿਹਾਈਆਂ ਹੋਈਆਂ। ਆ ਹਵਾਈ ਜਹਾਜ਼ ਨੂੰ ਅਗਵਾ ਕਰਨ ਵਾਲਿਆਂ ਦੀਆਂ, ਨਛੱਤਰ ਸਿੰਘ ਰੋਡੇ ਵਰਗਿਆਂ ਦੀਆਂ, ਆਪ ਉਹ ਵਿਜੇ ਜਗਬਾਣੀ ਵਾਲਿਆਂ ਨੂੰ ਮਿਲ ਕੇ ਉਹਨਾਂ ਨੇ ਕਿਹਾ ਇਤਰਾਜ਼ ਨਾ ਕਰਿਓ, ਨਹੀਂ ਅਠਾਈ ਅਠਾਈ ਸਾਲ ਉਹਨਾਂ ਨੂੰ ਵੀ ਹੋ ਜਾਂਦੇ, ਉਹਨਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ ਸੀ? ਸੋ ਤੁਸੀਂ ਬੇਦਾਵਾ ਦਿੱਤਾ ਆਨੰਦਪੁਰ ਦੇ ਮਤੇ ਨੂੰ, ਖਾਲਸਾ ਪੰਥ ਦੇ ਹਿੱਤਾਂ ਨੂੰ, ਤੇ ਜਿਹੜੀ ਅਕਾਲੀ ਦਲ ਦੀ ਲੀਹ ਸੀ ਉਸ ਲੀਹ ਨੂੰ ਮੁੜ ਕੇ ਉਭਾਰੇ ਬਿਨਾਂ, ਮੈਂ ਸ਼ਬਦ ਨਹੀਂ ਕਹਿੰਦਾ ਤੁਸੀਂ ਉਹੀ ਕਰੋ ਵੀ ਸਿੱਖਾਂ ਲਈ ਦੇਸ਼ ਕਾਲ ਘੜਨਾ, ਤੁਸੀਂ ਕਹੋ ਫੈਡਰਲ ਢਾਂਚੇ ਦੀ ਗੱਲ ਕਰੋ। ਵਿੱਚ ਦੀ ਇੱਕ ਛੁਰਲੀ ਜਿਹੀ ਛੱਡੀ ਸੀ, ਦੂਜੀਆਂ ਖੇਤਰੀ ਪਾਰਟੀ ਨਾਲ ਗੱਲ ਕਰਨਗੇ ਜੀ ਚੰਦੂ ਮਾਜਰਾ ਸਾਹਿਬ, ਅਸੀਂ ਫੈਡਰਲ ਫਰੰਟ ਬਣਾਵਾਂਗੇ, ਉਦੋਂ ਬਾਅਦ ਚੁੱਪ ਕਰ ਗਏ। ਸੋ ਫੈਡਰਲ ਸਿਆਸਤ ਬਿਨਾਂ ਅਕਾਲੀ ਦਲ ਦੀ ਜਿਹੜੀ ਰੀਅਲ ਸਿਆਸਤ ਲੀਹ ਆ, ਉਹਨੂੰ ਅੱਜ ਦੀ ਹਾਲਤ ਅਨੁਸਾਰ ਹੋਰ ਢੁਕਵੀਂ ਬਣਾਏ ਬਿਨਾਂ ਅਕਾਲੀ ਦਲ ਰਿਵਾਈਵ ਨਹੀਂ ਹੋ ਸਕਦਾ, ਨਾ ਕੋਈ ਨਵੀਂ ਖੇਤਰੀ ਪਾਰਟੀ ਉਸਰ ਸਕਦੀ ਹੈ। ਮਾਰ ਲਓ ਤੁਸੀਂ ਜਕਾਰੇ ਉੱਥੇ ਵੀ, ਵੈਸੇ ਤਾਂ ਜਕਾਰਿਆਂ 'ਚ ਜਾਨ ਨਹੀਂ ਸੀ ਜਿੰਨਾ ਕਿ ਮੈਂ ਉੱਥੇ ਸੁਣਿਆ ਜੋ ਕਹਿੰਦੇ ਸੀ। ਸੋ ਇਹ ਇਹ ਆ ਜਿਹੜਾ ਨਾ ਜੀ, ਮਤਲਬ ਕੋਈ ਪਿੱਛੇ ਮੁੜਨ ਦੀ ਗੱਲ, ਉਹੀ ਸੱਤਾ ਲਿਆਉਣ ਦੀ ਉਹ ਗੱਲ ਆ ਵੀ ਸੱਤਾ 'ਚ ਜਿਹੜੀ ਬਸਪਾ ਨੂੰ ਧੋਖਾ ਕੀਤਾ, ਵਿਸ਼ਵਾਸ ਕੀਤਾ, ਅੱਜ ਤੁਸੀਂ ਜ਼ੋਰ ਨਾਲ ਕਹਿਣਾ ਬਸਪਾ ਨਾਲ ਰਲ ਕੇ ਲੜਾਂਗੇ, ਉਦੋਂ ਕਿਉਂ ਛੱਡੀ ਸੀ? ਇਹਦਾ ਜਵਾਬ ਕੌਣ ਦਊ ਜੀ? ਸੋ ਜਿਹੜੀਆਂ ਸਿਆਸੀ ਗਲਤੀਆਂ ਨੇ, ਜਿਹੜੇ ਉਹ ਗੁਨਾਹ ਨੇ, ਉਹਨਾਂ ਤੋਂ ਪਰਦਾ ਚੱਕਣਾ ਪਊ, ਬੋਲਣਾ ਪਊ ਤੇ ਕਹਿਣਾ ਪਊ ਵੀ ਭਾਜਪਾ ਨਾਲ ਜਿਹੜੇ ਇੱਕ ਤਰਫਾ ਅਸੀਂ ਉਹਦੀ ਹਮਾਇਤ ਕੀਤੀ, ਉਹ ਗਲਤੀ ਸੀ, ਉਹਦਾ ਸਿੱਟਾ ਆਪ ਭੁਗਤਿਆ ਸਿਆਸੀ ਲਾਈਨ ਦਾ। ਇਹ ਕਹਿਣਾ ਚਾਹੁੰਦਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਬੜੀ ਬੇਬਾਕੀ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਦਾ ਦਿੱਤਾ ਗਿਆ ਭਾਸ਼ਣ, ਮੰਗੀ ਗਈ ਮਾਫੀ ਦੀ ਪੜਚੋਲ ਆਪਣੇ ਸ਼ਬਦਾਂ ਰਾਹੀਂ ਆਪਣੀ ਸਮਝ ਮੁਤਾਬਕ ਕੀਤੀ ਹੈ। ਤੁਸੀਂ ਕਿਹੜੀਆਂ ਗੱਲਾਂ ਨਾਲ ਸਹਿਮਤੀ ਰੱਖਦੇ ਹੋ? ਆਪਣੀ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.